ਲੈ ਵੀ ਮਿੱਤਰੋ, ਸੈਦੋਕੇ ਰੋਹਿਲਾ ਕਬੱਡੀ ਕੱਪ ਫਿਰੋਜ਼ਪੁਰ, ਜਿੱਥੇ ਕਿ ਅੰਬੇ ਅਤੇ ਪਾਲਾ ਦੀ ਟੀਮ ਬਹੁਤ ਤਕੜੀ ਬਣੀ ਆ ਮਿੱਤਰੋ। ਸੈਦੋਕੇ ਰੋਹਿਲਾ ਫਿਰੋਜ਼ਪੁਰ 'ਚ ਅੱਜ ਬਹੁਤ ਤਕੜਾ ਟੂਰਨਾਮੈਂਟ ਹੋਣਾ। ਜੇਕਰ ਆਪਾਂ ਇਨਾਮਾਂ ਦੀ ਗੱਲ ਕਰੀਏ, ਪਹਿਲਾ ਇਨਾਮ ਇੱਥੇ 1,11,000, ਦੂਜਾ ਇਨਾਮ 81,000 ਤੇ ਬੈਸਟਾਂ ਨੂੰ ਮੋਟਰਸਾਈਕਲ ਨੇ। ਇੱਥੇ ਮਿੱਤਰੋ ਪਾਲੇ ਤੇ ਅੰਬਾ ਸੁਰ ਸਿੰਘ ਦੀ ਟੀਮ ਬਹੁਤ ਤਕੜੀ ਬਣੀ ਹੈ ਤੇ ਬਾਕੀ ਟੀਮਾਂ ਵੀ ਇੱਥੇ ਪਹੁੰਚ ਰਹੀਆਂ ਨੇ। ਬਹੁਤ ਤਕੜੇ ਤਕੜੇ ਸਟਾਰ ਪਹੁੰਚ ਰਹੇ ਨੇ। ਕਮੇਟੀ ਨੇ ਟੀਮਾਂ ਸਾਰੀਆਂ ਬੁੱਕ ਕੀਤੀਆਂ ਹੋਈਆਂ ਨੇ। ਜੇਕਰ ਆਪਾਂ ਬੋਪਰ ਦੀ ਗੱਲ ਕਰੀਏ, ਬੋਪਰ ਟੀਮ ਦੀ, ਤਾਂ ਬੋਪਰ ਦੀ ਟੀਮ ਦੇ ਵਿੱਚ ਪਾਲਾ ਜਲਾਲਪੁਰ, ਬੂਟਾ ਨਦਾਣਾ, ਪ੍ਰਵੀਨ ਬੋਪਰ, ਹੁਸ਼ਿਆਰਾ ਬੋਪਰ, ਰਕੇਸ਼ ਬੋਪਰ ਆਦਿ ਸਟਾਰ ਸਾਰੇ ਖੇਡਣਗੇ ਇੱਥੇ ਮਿੱਤਰੋ। ਜੇਕਰ ਆਪਾਂ ਦੂਜੀ ਟੀਮ ਦੀ ਗੱਲ ਕਰੀਏ ਅੰਬਾ ਸੁਰ ਸਿੰਘ ਦੀ, ਜੋ ਕਿ ਖਡੂਰ ਸਾਹਿਬ ਟੀਮ ਹੈ, ਉਹਦੇ ਵਿੱਚ ਅੰਬਾ ਸੁਰ ਸਿੰਘ, ਦੀਪ ਦਬੁਰਜੀ, ਸੱਤੂ ਖਡੂਰ ਸਾਹਿਬ, ਗੁਰਦਿੱਤ ਟਾਰਜਨ ਤੇ ਮਿੱਤਰੋ ਸਾਰੀਆਂ ਖਿਡਾਰੀ ਸਿਰੇ ਸਿਰੇ ਦੇ ਪਹੁੰਚੇ ਨੇ ਇੱਥੇ। ਜੇਕਰ ਆਪਾਂ ਲਾਈਵ ਦੀ ਗੱਲ ਕਰੀਏ ਤਾਂ ਇਸ ਟੂਰਨਾਮੈਂਟ ਦਾ ਲਾਈਵ ਕਬੱਡੀ 365 ਤੇ ਚੱਲੂਗਾ। ਟੀਮਾਂ ਮਤਲਬ ਬਹੁਤ ਤਕੜੀਆਂ ਤਕੜੀਆਂ ਬਣ ਗਈਆਂ ਨੇ। ਹੁਣ ਸਾਨੂੰ ਹਜੇ ਤੱਕ ਦੋ ਟੀਮਾਂ ਦੀ ਜਾਣਕਾਰੀ ਆਈ ਸੀ, ਤੁਹਾਨੂੰ ਦੋਵੇਂ ਟੀਮਾਂ ਦੀ ਜਾਣਕਾਰੀ ਦਿੱਤੀ ਹੈ। ਜੇਕਰ ਬਾਕੀ ਅੱਜ ਆਪਾਂ ਗੱਲ ਕਰੀਏ ਜੱਗੂ ਤੇ ਸ਼ੀਲੂ ਦੀ, ਮਿੱਤਰੋ ਜਿਹੜਾ ਸ਼ੀਲੂ ਅੱਜ ਸ਼ੀਲੂ ਹਰਿਆਣੇ ਵਿੱਚ ਖੇਡੂਗਾ, ਕੋਈ ਹਰਿਆਣੇ ਦਾ ਟੂਰਨਾਮੈਂਟ ਹੈ, ਉਹ ਵੀ ਉੱਥੇ ਤਾਂ ਖੇਡਣਾ ਜੇ ਟੀਮਾਂ ਵਧੀਆ ਮੈਚ ਤਕੜਾ ਲੱਗਿਆ ਤਾਂ ਸ਼ੀਲੂ ਖੇਡੂਗਾ, ਨਹੀਂ ਮਨੀਸ਼ ਹੋਰ ਖੇਡਣਗੇ। ਜੇਕਰ ਜੱਗੂ ਦੀ ਗੱਲ ਕਰੀਏ ਤਾਂ ਜੱਗੂ ਬਾਰੇ ਹਜੇ ਤੱਕ ਕੋਈ ਜਾਣਕਾਰੀ ਨਹੀਂ। ਜਦੋਂ ਵੀ ਕੋਈ ਜਾਣਕਾਰੀ ਮਿਲੀ ਤਾਂ ਤੁਹਾਨੂੰ ਅਗਲੀ ਵੀਡੀਓ 'ਚ ਅਪਡੇਟ ਦੇਵਾਂਗੇ। ਧੰਨਵਾਦ।